ਸਤਿ ਸ਼੍ਰੀ ਅਕਾਲ ਜੀ। ਆਪਾਂ ਤੁਹਾਨੂੰ ਲੈ ਕੇ ਆਏ ਹਾਂ ਅੱਜ Ropar ਸ਼ਹਿਰ ਦੇ ਵਿੱਚ ਮਾਈਕਰੋ ਡਾਇਗਨੋਸਟਿਕ ਸੈਂਟਰ। ਤੁਹਾਨੂੰ ਲੋਕੇਸ਼ਨ ਦਿਖਾ ਰਹੇ ਹਾਂ ਨਾਲ ਦੀ ਨਾਲ। ਸੁਰਜੀਤ ਦੀਆਂ ਲਾਈਟਾਂ ਤੋਂ ਆ ਕੇ ਬੇਲਾ ਚੌਂਕ, ਬੇਲਾ ਚੌਂਕ ਦੇ ਵਿੱਚ ਇਹ ਸਥਿਤ ਹੈ, ਮੇਨ ਮਾਰਕੀਟ ਦੇ ਵਿੱਚ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਮਾਈਕਰੋ ਨੇ ਪੰਜਾਬ ਦੇ ਵਿੱਚ 9 ਬ੍ਰਾਂਚਾਂ ਓਪਨ ਕਰ ਲਈਆਂ ਹਨ, ਜਿਹਦੇ ਵਿੱਚ ਕਿ Ropar ਦੇ ਵਿੱਚ ਸਿਵਲ ਹਸਪੀਟਲ ਦੇ ਸਾਹਮਣੇ ਇੱਕ ਬ੍ਰਾਂਚ ਤੇ ਆ ਬੇਲਾ ਚੌਂਕ ਦੇ ਵਿੱਚ ਜਿਹੜੀ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਸ਼੍ਰੀ ਚਮਕੌਰ ਸਾਹਿਬ, ਬਹਿਰਾਮਪੁਰ ਬੇਟ, ਮੋਰਿੰਡਾ, Shri Anandpur Sahib, Mianpur, Nalagarh, Solan ਦੇ ਵਿੱਚ ਵੀ ਓਪਨ ਕੀਤੀ ਹੋਈ ਹੈ।
ਇੱਥੇ ਤੁਹਾਨੂੰ ਫ੍ਰੀ ਐਂਬੂਲੈਂਸ ਦੀ ਸੁਵਿਧਾ ਵੀ ਮਿਲੇਗੀ 5 ਤੋਂ 10 ਕਿਲੋਮੀਟਰ ਦੇ ਦਾਇਰੇ 'ਚ।
ਇਸ ਸੈਂਟਰ ਦੇ ਵਿੱਚ MRI scan, CT scan, 3D ਔਰ 4D ultrasound ਕੀਤੇ ਜਾਂਦੇ ਹਨ। ਤੇ ਆਪਾਂ ਹੁਣ ਤੁਹਾਨੂੰ ਲੈ ਚੱਲਦੇ ਹਾਂ Shri Anandpur Sahib ਦੇ ਵਿੱਚ। ਮੇਨ ਰੋਡ ਤੋਂ ਫਾਟਕਾਂ ਦੇ ਨਾਲ ਹੀ ਲੋਧੀਪੁਰ ਰੋਡ ਤੇ ਮਾਈਕਰੋ ਡਾਇਗਨੋਸਟਿਕ ਸੈਂਟਰ ਓਪਨ ਹੋਇਆ ਹੈ। ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਇਸ ਸੈਂਟਰ ਦੇ ਵਿੱਚ ਲੈਬ ਟੈਸਟਾਂ 'ਤੇ ਇਹਨਾਂ ਨੇ ਭਾਰੀ ਛੂਟ ਦਿੱਤੀ ਹੋਈ ਆ। ਸਾਰੇ ਲੈਬ ਟੈਸਟਾਂ 'ਤੇ 50% ਆਫ ਕੀਤਾ ਹੋਇਆ ਹੈ। ਲੋੜਵੰਦ, ਜ਼ਰੂਰਤਮੰਦ ਮਰੀਜ਼ ਇੱਥੇ ਆ ਕੇ ਆਪਣੇ ਟੈਸਟ ਕਰਵਾ ਸਕਦੇ ਹਨ। ਤੇ ਅੰਦਰ ਤੇ ਤੁਹਾਨੂੰ ਨਜ਼ਰ ਮਰਵਾਉਂਦੇ ਹਾਂ। ਇੱਥੇ ਲੇਟੈਸਟ ਮਸ਼ੀਨਾਂ ਸਾਰਾ ਕੁਝ ਅਵੇਲੇਬਲ ਹੈ। ਦੇਖ ਰਹੇ ਹੋ ਤੁਸੀਂ, ਸਾਰੀਆਂ ਮਸ਼ੀਨਾਂ ਨਵੀਆਂ ਹਨ। ਇੱਥੇ ਦਾ ਵੀ ਸਟਾਫ ਬਹੁਤ ਵਧੀਆ ਡੀਲ ਕਰਦਾ ਹੈ। ਸਾਡੇ ਲੈਬ ਵਾਲੇ ਭਾਜੀ ਨੇ ਕੰਮ ਕਰਦੇ ਨਜ਼ਰ ਆ ਰਹੇ ਆ। ਇਸ ਸੈਂਟਰ ਨੇ ਘਰ ਤੋਂ ਸੈਂਪਲ ਕਲੈਕਟ ਕਰਨ ਦੀ ਸੁਵਿਧਾ ਵੀ ਕੀਤੀ ਹੋਈ ਹੈ। ਜੇ ਕੋਈ ਸੈਂਟਰ 'ਤੇ ਨਹੀਂ ਆ ਸਕਦਾ, ਘਰੋਂ ਆਪਾਂ ਸੈਂਪਲ ਕਲੈਕਟ ਕਰ ਲੈਂਦੇ ਹਾਂ। ਤੁਸੀਂ ਕੰਟੈਕਟ ਨੰਬਰ 'ਤੇ ਕੰਟੈਕਟ ਕਰਕੇ ਸੈਂਪਲ ਦੇ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰੋ।